ਆਮ ਆਦਮੀ ਪਾਰਟੀ ਦੇ ਵੱਲੋਂ 13-0 ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਫਰੀਦਕੋਟ ਦੀ ਸੀਟ ਵੀ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ। ਤਾਂ ਦੱਸ ਦਈਏ ਕਿ ਕਰਮਜੀਤ ਅਨਮੋਲ ਨੂੰ ਟੱਕਰ ਦੇਣ ਦੇ ਲਈ ਸਰਬਜੀਤ ਸਿੰਘ ਖਾਲਸਾ ਸਿਆਸੀ ਅਖਾੜੇ ਦੇ ਵਿੱਚ ਆਜ਼ਾਦ ਚੋਣ ਲੜ ਰਹੇ ਨੇ ਤੇ ਉੱਥੇ ਹੀ ਬਾਕੀ ਹੋਰ ਉਮੀਦਵਾਰਾਂ ਨੂੰ ਵੀ ਪੂਰੀ ਟੱਕਰ ਦਿੱਤੀ ਜਾ ਰਹੀ ਹੈ, ਤੇ ਜਿਸ ਨੂੰ ਲੈ ਕੇ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਕਿ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਨੇ ਆਜ਼ਾਦ ਚੋਣ ਲੜਨ ਦੇ ਲਈ ਐਲਾਨ ਕੀਤਾ ਹੋਇਆ ਹੈ ਤੇ ਵੱਧ ਤੋਂ ਵੱਧ ਸਿੱਖ ਜਥੇਬੰਦੀ ਦੀ ਜਿਹੜੀ ਵੋਟ ਆ ਸਰਬਜੀਤ ਸਿੰਘ ਖਾਲਸਾ ਨੂੰ ਜਾਣੀ ਚਾਹੀਦੀ ਹੈ, ਤੇ ਇਸ ਵਾਰ ਆਜ਼ਾਦ ਚੋਣ ਲੜ ਰਹੇ ਖਾਲਸਾ ਨੂੰ ਜਿਹੜੀ ਕਿ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਇਆ ਜਾਵੇ ਤੇ ਫਰੀਦਕੋਟ ਦੇ ਵਿੱਚ ਐਮਪੀ ਲਿਆਇਆ ਜਾਵੇ, ਤੇ ਜਿਸ ਨੂੰ ਲੈ ਕੇ ਬਿਆਨ ਦੇ ਕੇ ਸਰਕਾਰ ਨੂੰ ਉੱਤੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਰਾਜ ਨਿਆਮੀ ਵਾਲੇ ਦਾ ਹੋਰ ਕੀ ਕਹਿਣਾ।
ਜਿਵੇਂ ਕਿ ਸਮੁੱਚੀਆਂ ਸੰਗਤਾਂ ਨੂੰ ਪਤਾ ਹੈ ਕਿ ਹਲਕਾ ਲੋਕ ਸਭਾ ਫਰੀਦਕੋਟ ਤੋਂ ਜਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਉਮੀਦਵਾਰ ਆਜ਼ਾਦ ਚੋਣ ਲੜ ਰਹੇ ਆ, ਸੋ ਮੈਂ ਸਮੁੱਚੀਆਂ ਸੰਗਤਾਂ ਨੂੰ, NRI ਵੀਰਾਂ ਨੂੰ, ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਚੋਣ ਮੁਹਿੰਮ ਨੂੰ ਇਸ ਤਰੀਕੇ ਦੇ ਨਾਲ ਲੜੀਏ, ਜਿੱਤ ਵੱਲ ਵੱਧ ਸਕੀਏ। ਕਹਿਣ ਤੋਂ ਭਾਵ ਕਿ ਬਹੁਤ ਪੰਜਾਬ ਦੇ ਲੋਕਾਂ ਦੇ ਵਿੱਚ ਦਰਦ ਹੈ, ਬਹੁਤ ਦੇਸ਼ ਵਿਦੇਸ਼ ਦੇ ਲੋਕਾਂ ਦੇ ਵਿੱਚ ਦਰਦ ਹੈ ਇਸ ਗੱਲ ਦਾ ਕਿ ਅਸੀਂ ਇਹ ਚੋਣਾਂ ਜਿੱਤਣੀਆਂ, ਲੜਨੀਆਂ ਵੀ ਹੈ ਤੇ ਜਿੱਤਣੀਆਂ ਵੀ ਹੈ। ਸੋ ਆਪਾਂ ਉਸ ਮੰਜ਼ਿਲ ਨੂੰ ਸਰ ਕਰਨ ਦੇ ਲਈ ਏਕਾ ਬਣਾਈਏ। ਜਿਹੜੇ ਮੇਰੇ ਵੀਰ NRI ਭਰਾ ਜਾਂ ਪੰਜਾਬ ਦੇ ਵਿੱਚ ਲੋਕ ਪੰਜਾਬ ਦਾ ਦਰਦ ਰੱਖਣ ਵਾਲੇ ਪੈਸੇ ਦਿੰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਪੈਸੇ ਦੇਣ ਦੀ ਬਜਾਏ ਤੁਸੀਂ ਆਪਣਾ ਪਿੰਡ ਸਾਂਭੋ। ਉਹੀ ਆਪਣੇ ਪੈਸੇ ਆਪਣੇ ਪਿੰਡ 'ਚ ਉਸ ਦੇ ਚੋਣ ਪ੍ਰਚਾਰ ਦੇ ਲਈ ਲਾਓ, ਆਪਣੇ ਹਲਕਿਆਂ ਦੇ ਲਈ ਲਾਓ। 3 ਤੋਂ 4 ਜਾਂ 5 ਪਿੰਡ ਇਕੱਠੇ ਹੋ ਕੇ ਉਹਨਾਂ ਪੈਸਿਆਂ ਨੂੰ ਆਪਣੇ ਪਿੰਡਾਂ 'ਚ ਪ੍ਰਚਾਰ ਦੇ ਲਈ ਵਰਤੋ, ਲੋਕਾਂ ਨੂੰ ਅਵੇਅਰ ਕਰੋ। ਆਪਾਂ ਇਸ ਨੂੰ ਤਕੜੇ ਤਰੀਕੇ ਦੀ ਮੁਹਿੰਮ ਬਣਾ ਕੇ, ਜਿਵੇਂ ਕਿ ਸਮੁੱਚੀਆਂ ਸੰਗਤਾਂ ਨੂੰ ਪਤਾ ਹੈ ਕਿ ਹਲਕਾ ਲੋਕ ਸਭਾ ਫਰੀਦਕੋਟ ਤੋਂ ਜਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਉਮੀਦਵਾਰ ਆਜ਼ਾਦ ਚੋਣ ਲੜ ਰਹੇ ਆ, ਸੋ ਮੈਂ ਸਮੁੱਚੀਆਂ ਸੰਗਤਾਂ ਨੂੰ, NRI ਵੀਰਾਂ ਨੂੰ, ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਚੋਣ ਮੁਹਿੰਮ ਨੂੰ ਇਸ ਤਰੀਕੇ ਦੇ ਨਾਲ ਲੜੀਏ, ਜਿੱਤ ਵੱਲ ਵੱਧ ਸਕੀਏ। ਕਹਿਣ ਤੋਂ ਭਾਵ ਕਿ ਬਹੁਤ ਪੰਜਾਬ ਦੇ ਲੋਕਾਂ ਦੇ ਵਿੱਚ ਦਰਦ ਹੈ, ਬਹੁਤ ਦੇਸ਼ ਵਿਦੇਸ਼ ਦੇ ਲੋਕਾਂ ਦੇ ਵਿੱਚ ਦਰਦ ਹੈ ਇਸ ਗੱਲ ਦਾ ਕਿ ਅਸੀਂ ਇਹ ਚੋਣਾਂ ਜਿੱਤਣੀਆਂ, ਲੜਨੀਆਂ ਵੀ ਹੈ ਤੇ ਜਿੱਤਣੀਆਂ ਵੀ ਹੈ। ਸੋ ਆਪਾਂ ਉਸ ਮੰਜ਼ਿਲ ਨੂੰ ਸਰ ਕਰਨ ਦੇ ਲਈ ਏਕਾ ਬਣਾਈਏ।
ਜਿਹੜੇ ਮੇਰੇ ਵੀਰ NRI ਭਰਾ ਜਾਂ ਪੰਜਾਬ ਦੇ ਵਿੱਚ ਲੋਕ ਪੰਜਾਬ ਦਾ ਦਰਦ ਰੱਖਣ ਵਾਲੇ ਪੈਸੇ ਦਿੰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਪੈਸੇ ਦੇਣ ਦੀ ਬਜਾਏ ਤੁਸੀਂ ਆਪਣਾ ਪਿੰਡ ਸਾਂਭੋ। ਉਹੀ ਆਪਣੇ ਪੈਸੇ ਆਪਣੇ ਪਿੰਡ 'ਚ ਉਸ ਦੇ ਚੋਣ ਪ੍ਰਚਾਰ ਦੇ ਲਈ ਲਾਓ, ਆਪਣੇ ਹਲਕਿਆਂ ਦੇ ਲਈ ਲਾਓ। ਤਿੰਨ ਤੋਂ ਚਾਰ ਜਾਂ ਪੰਜ ਪਿੰਡ ਇਕੱਠੇ ਹੋ ਕੇ ਉਹਨਾਂ ਪੈਸਿਆਂ ਨੂੰ ਆਪਣੇ ਪਿੰਡਾਂ 'ਚ ਪ੍ਰਚਾਰ ਦੇ ਲਈ ਵਰਤੋ, ਲੋਕਾਂ ਨੂੰ ਅਵੇਅਰ ਕਰੋ। ਆਪਾਂ ਇਸ ਨੂੰ ਤਕੜੇ ਤਰੀਕੇ ਦੀ ਮੁਹਿੰਮ ਬਣਾ ਕੇ।